ਹਾਂਜੀ ਸਰ, ਅੱਜ ਜਿਹੜੀ ਸੁਜਾਨਪੁਰ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਜਿਸ 'ਚ ਗਾਈਆਂ ਫੜੀਆਂ, ਕੀ ਕਹਿਣਾ?
ਜੀ ਬਿਲਕੁਲ, ਸਾਨੂੰ ਇੱਕ ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀਗੀ ਕਿ ਜੇ ਐਂਡ ਕੇ ਸਾਈਡ ਤੋਂ ਕੋਈ ਪਰਸਨ ਹੈਗਾ ਜਿਹੜਾ ਯੂਪੀ ਦਾ ਰਹਿਣ ਵਾਲਾ ਹੈਗਾ ਤੇ ਯੂਪੀ ਸਾਈਡ ਜਿਹੜੀ ਹੈ ਮੱਝਾਂ ਤੇ ਬਲਦ ਜਿਹੜੇ ਸਪਲਾਈ ਕਰਦਾ ਹੈ, ਜਿਸ ਸਬੰਧ ਵਿੱਚ ਅਸੀਂ ਚਾਰ ਨੰਬਰ ਪੁਲ ਸੁਜਾਨਪੁਰ ਵਿਖੇ ਇੱਕ ਨਾਕਾ ਲਵਾਇਆ ਸੀ। ਉਸੇ ਨਾਕੇ ਦੌਰਾਨ ਇੱਕ ਟਰੱਕ ਜਿਹੜਾ ਆਇਆ, ਅ, ਜਿਸ ਦਾ ਡਰਾਈਵਰ ਸੀਗਾ ਨੌਸ਼ਾਦ ਵਾਸੀ ਸਹਾਰਨਪੁਰ ਯੂਪੀ ਦਾ, ਜਿਹਨੂੰ ਆਪਾਂ ਪੁੱਛਗਿੱਛ ਕੀਤੀ ਤਾਂ ਜਦੋਂ ਉਹਨੂੰ ਟਰੱਕ ਨੂੰ ਚੈੱਕ ਕੀਤਾ ਤੇ ਜਿਸ ਵਿੱਚੋਂ ਸੋਲਾਂ ਮੱਝਾਂ ਸਾਨੂੰ ਤੇ ਬਲ- ਅ, ਬਲਦ ਜਿਹੜੇ ਆ ਉਹ ਮਿਲੇ ਆ, ਜਿਸ ਤਹਿਤ ਜਿਹੜਾ ਮੁਕੱਦਮਾ ਨੰਬਰ ਦੋ ਮਿਤੀ ਤਿੰਨ ਇੱਕ ਪੱਚੀ under section three and eleven of cruelty to animal, ਇਹਦੇ ਵਿੱਚ ਆਪਾਂ ਐਫ ਆਈ ਆਰ ਰਜਿਸਟਰ ਕੀਤੀ ਹੈ ਤੇ ਜੋ ਬਣਦੀ ਕਾਰਵਾਈ ਉਹ ਅਮਲ 'ਚ ਲਿਆਂਦੀ ਹੈ।
ਅਪੀਲ ਕੀ ਕਰਨਾ ਚਾਹੋਗੇ ਸਰ?
ਅਪੀਲ ਇਹੀ, ਜੋ ਵੀ ਇਲੀਗਲ ਐਕਟੀਵਿਟੀਜ਼ ਜਾਂ ਜੋ ਇਲੀਗਲ ਮੂਵਮੈਂਟਸ ਹੈਗੇ ਇਲਾਕੇ 'ਚ, ਉਹ ਬਿਲਕੁਲ ਬੰਦ ਰੱਖਣ। ਜੇ ਇੱਦਾਂ ਦੀ ਕੋਈ ਹੈਗਾ ਤੇ ਆਪਾਂ ਉਸ 'ਤੇ ਸਖਤ ਤੋਂ ਸਖਤ ਐਕਸ਼ਨ ਲਵਾਂਗੇ।